ਦਿੱਲੀ ਨੇ ਆਰਡਰ ਕੀਤਾ ਵੀ ਜਿੰਨੀਆਂ ਵੀ ਬੋਦੀਆਂ ਤੇ ਜਨੇਊ ਨੇ ਸਾਰੇ ਲਾਹ ਦੇਣੇ ਨੇ। ਅਸੀਂ ਆਮ ਪੜ੍ਹਦੇ ਹਾਂ ਸਵਾ ਸਵਾ ਮਣ ਜਨੇਊ ਲਹਿੰਦੇ ਸਨ, ਇਹ ਆਮ ਪ੍ਰਚਲਿਤ ਹੈ, ਤੋਲੇ ਆਪਾਂ ਕਿਸੇ ਵੀ ਨਹੀਂ। ਸਰਕਾਰਾਂ ਵਿਚਾਰ ਕਰਦੀਆਂ ਨੇ ਵੀ ਇਹ ਬੰਦੇ ਕਿਵੇਂ ਅਧੀਨ ਕੀਤੇ ਜਾਣ। ਚਾਰ ਤਰ੍ਹਾਂ ਬੰਦੇ ਨੂੰ ਕਮਜ਼ੋਰ ਕਰਨ ਦੇ ਤਰੀਕੇ ਨੇ। ਇਹਨੂੰ ਕਹਿੰਦੇ ਸਮ ਦਮ ਭੇਦ ਤੇ ਦੰਡ। ਇਹ ਚਾਰ ਪੱਖ ਨੇ ਬੰਦੇ ਨੂੰ ਕਾਬੂ ਕਰਨ ਦੇ। ਸਮ ਤੋਂ ਭਾਵ ਹੁੰਦਾ ਪਹਿਲਾਂ ਮਿੱਠਾ ਪਿਆਰਾ ਹੋਣਾ, ਪਹਿਲਾ ਤਰੀਕਾ। ਦਮ ਦਾ ਭਾਵ ਹੁੰਦਾ ਮਾਇਆ ਦੇਣੀ। ਤੀਜਾ ਬੰਦੇ ਦੀ ਕਮਜ਼ੋਰੀ ਵੇਖਣੀ, ਤੇ ਜਦੋਂ ਇਹ ਗੱਲ ਨਾ ਬਣੇ ਤੇ ਮੁੜ ਕੇ ਸਜ਼ਾ ਦੇ ਕੇ ਦਬਾ ਕਰਕੇ ਬੰਦੇ ਨੂੰ ਅਧੀਨ ਕਰਨਾ। ਇਹ ਚਾਰ ਢੰਗ ਨੇ ਬੰਦੇ ਨੂੰ ਆਪਣੇ ਕਾਬੂ ਕਰਨ ਦੇ, ਨੂੰ ਕਹਿੰਦੇ ਸਮ ਦਮ ਭੇਦ ਤੇ ਦੰਡ। ਕਹਿਣ ਲੱਗੇ ਵੀ ਜਿਹੜੇ ਕਸ਼ਮੀਰ ਦੇ ਪੰਡਤ ਨੇ ਬੜੇ ਪੜ੍ਹੇ ਲਿਖੇ ਨੇ, ਤੇ ਜੇ ਉਹ ਆਪਣੀ ਪਾਰਟੀ ਚ ਆਏ ਤੇ ਆਪਣੇ ਆਪ ਗੱਲ ਬਣ ਜਾਏਗੀ। ਉਸ ਮੌਕੇ ਉੱਥੋਂ ਦਾ ਜਿਹੜਾ ਗਵਰਨਰ ਸੀ ਉਹਦਾ ਨਾਂ ਸ਼ੇਰ ਅਫਗਾਨ, ਉਹਨੂੰ ਸੁਨੇਹਾ ਭੇਜਿਆ ਤੇ ਸ਼ੇਰ ਅਫਗਾਨ ਦਾ ਸੁਨੇਹਾ ਕਸ਼ਮੀਰੀ ਬ੍ਰਾਹਮਣ ਭਰਾਵਾਂ ਨੂੰ ਮਿਲਿਆ। ਉਹ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ ਅਮਰਨਾਥ ਮੰਦਰ ਗਏ, ਜਿੱਥੇ ਸ਼ਿਵਜੀ ਮਹਾਰਾਜ ਨੇ ਮਾਤਾ ਪਾਰਬਤੀ ਨੂੰ ਅਮਰ ਕਥਾ ਸੁਣਾਈ ਹੈ। ਉੱਥੇ ਜਾ ਕੇ ਉਹਨਾਂ ਪ੍ਰਾਰਥਨਾ ਕੀਤੀ। ਆਪ ਅਰਦਾਸ ਕਹਿੰਦੇ ਨੇ, ਉਹ ਪ੍ਰਾਰਥਨਾ ਕਹਿੰਦੇ ਨੇ ਸਾਡੇ ਹਿੰਦੂ ਭਰਾ। ਉੱਥੇ ਲਿਖਿਆ ਵੀ ਅਮਰਨਾਥ ਵਿੱਚੋਂ ਉਹਨਾਂ ਨੂੰ ਇੱਕ ਚਿੱਠੀ ਮਿਲੀ। ਕੀ ਮਿਲੀ ਪੰਡਤ ਜੀ? ਐਸ ਮੌਕੇ ਜੇ ਬਚਾਅ ਕਰਨਾ ਤੇ ਗੁਰੂ ਨਾਨਕ ਦੀ ਗੱਦੀ ਤੋਂ ਕੋਈ ਤਾਕਤ ਕਿਸੇ ਜ਼ਿਆਦੀ ਨਹੀਂ। ਆਪਾਂ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਗੁਰਮੁਖੋ ਚਿੱਠੀ ਲੈ ਕੇ ਅਨੰਦਪੁਰ ਸਾਹਿਬ ਆਏ। ਆਪਾਂ ਬਾਜਾਂ ਵਾਲੀ ਦੀ ਵਡਿਆਈ ਕਰੇ ਨਹੀਂ ਜੇ ਚਰਨ ਪਾਏ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਿੱਠੀ ਦਿੱਤੀ। ਜਿਹੜੇ ਪੰਡਤ ਆਏ ਸਨ ਉਹਨਾਂ ਦੀ ਗਿਣਤੀ 516 ਲਿਖੀ ਹੈ, 516। ਜਿਹੜਾ ਸਾਰਿਆਂ ਦਾ ਆਗੂ ਸੀ ਨਾ, ਉਹਦਾ ਨਾਮ ਸੀ ਕਿਰਪਾ ਚੰਦ। ਪਰ ਮੈਂ ਉਹਦੇ ਤੋਂ ਸਦਕੇ ਜਾਣਾ ਕਿਉਂ? ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਬ੍ਰਾਹਮਣਾਂ ਤੋਂ ਪਿਓ ਵਾਰਿਆ ਤੇ ਕਿਰਪਾ ਚੰਦ ਨੇ ਅੰਮ੍ਰਿਤ ਛਕਿਆ ਸੀ ਤੇ ਗੁਰਮੁਖੋ ਚਮਕੌਰ ਦੇ ਜੰਗ ਵਿੱਚ ਸ਼ਹੀਦ ਵੀ ਹੋਇਆ ਜੇ। ਜਿਹੜੇ ਪੰਡਤ ਆਏ ਸਨ ਕਸ਼ਮੀਰੋਂ ਚੱਲ ਕੇ, ਉਹਨਾਂ ਸਾਰਿਆਂ ਦਾ ਆਗੂ ਸੀ ਕਿਰਪਾ ਚੰਦ। ਮੱਡਣ ਉਹਦੀ ਗੋਤ ਸੀ, ਮੱਡਣ ਪਿੰਡ ਵੀ ਹੈ ਸ਼੍ਰੀਨਗਰ ਦੇ ਲਾਗੇ। ਉਹਨੇ 1699 ਵਿੱਚ ਗੁਰੂ ਕਾ ਅੰਮ੍ਰਿਤ ਛਕਿਆ ਤੇ ਚਮਕੌਰ ਦੇ ਜੰਗ ਵਿੱਚ ਉਹ ਕਿਰਪਾ ਸਿੰਘ ਬਣ ਕੇ ਸ਼ਹੀਦ ਹੋਇਆ। ਉਹਨੇ ਗੁਰੂ ਕਾ ਧੰਨਵਾਦ ਕੀਤਾ। ਕਲਗੀਧਰ ਬਾਪੂ ਬਾਲ ਅਵਸਥਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਸੁਭਾਏ ਮਾਨ ਨੇ ਤੇ ਕਹਿੰਦੇ, ਪਿਤਾ ਜੀ, ਇਹ ਕੌਣ ਲੋਕ ਨੇ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਇਹਨਾਂ ਦੇ ਧਰਮ ਨੂੰ ਖਤਰਾ ਹੈ। ਤੇ ਖਤਰਾ ਕਿਵੇਂ ਮਿਟੇਗਾ? ਕਹਿੰਦੇ, ਜੇ ਕੋਈ ਇਹਨਾਂ ਵਾਸਤੇ ਆਪਣਾ ਸੀਸ ਦੇਵੇ ਤਾਂ ਖਤਰਾ ਟਲ ਸਕਦਾ ਹੈ। ਤੇ ਇਹ ਬਾਜਾਂ ਵਾਲਾ ਆਪਾਂ ਪੜ੍ਹਦੇ ਵਾ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪਾਂ ਪੜ੍ਹਦੇ ਹਾਂ। ਇਹਦਾ ਭਾਵ ਹੈ ਵੀ ਗੁਰੂ ਗੋਬਿੰਦ ਸਿੰਘ ਵਰਗਾ ਹੋਰ ਕੋਈ ਹੈ ਹੀ ਨਹੀਂ। ਅਕੇਲਾ ਤੋਂ ਭਾਵ ਇਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਯੂਨੀਕ, ਅਰਬੀ ਫਾਰਸੀ ਕਹਿੰਦੇ ਲਸਾਨੀ, ਤੇਰੇ ਵਰਗਾ ਹੈ ਹੀ ਕੋਈ ਨਹੀਂ। ਇਹਨੇ ਆਪਣੇ ਬਾਪੂ ਦੇ ਗਲ ਵਿੱਚ ਪਿਆਰ ਨਾਲ ਬਾਹਾਂ ਪਾ ਕੇ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਲਾਲ ਜੀ, ਤੂੰ ਕੱਲਾ ਕੱਲਾ ਭਰਾ ਹੈ, ਤੂੰ ਯਤੀਮ ਹੋ ਜਾਏਗਾ। ਮੇਰੇ ਪਾਤਸ਼ਾਹ ਕਹਿੰਦੇ, ਮਹਾਰਾਜ, ਮੈਂ ਭਾਵੇਂ ਯਤੀਮ ਹੋ ਜਾਂ, ਪਰ ਮੈਂ ਇਹਨਾਂ ਲੋਕਾਂ ਨੂੰ ਯਤੀਮ ਬਰਦਾਸ਼ਤ ਨਹੀਂ ਜੇ ਕਰ ਸਕਦਾ। ਇਹ ਗੁਰੂ ਗੋਬਿੰਦ ਸਿੰਘ ਹੈ।